ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ ਤੇ ਤੰਦਰੁਸਤ ਹੋਵੋਗੇ। ਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਹੈ, ਜਿਵੇਂ ਤੁਸੀਂ ਟਾਈਟਲ ਤੇ ਥੰਬਨੇਲ ਤੇ ਦੇਖ ਹੀ ਲਿਆ ਹੈ, ਆਪਣੀ ਆਪਾਂ ਨੇ ਸਟਾਰਟ ਕੀਤਾ ਹੋਇਆ ਹੈ ਮੋਟੀ ਗੁੱਤ ਚੈਲੰਜ, ਤੇ ਅੱਜ ਉਹਦਾ ਦਿਨ ਹੈਗਾ ਆ ਪੰਜਵਾਂ, ਅੱਜ ਪੰਜਵਾਂ ਦਿਨ ਹੈ ਜੀ ਉਹਦਾ, ਠੀਕ ਹੈ। ਤੇ ਪੰਜਵੇਂ ਦਿਨ ਆਪਾਂ ਕੀ ਕਰਨਾ ਹੈ ਉਹ ਅੱਜ ਮੈਂ ਤੁਹਾਨੂੰ ਦੱਸੂੰਗੀ, ਠੀਕ ਹੈ। ਬਹੁਤ ਹੀ ਸਿੰਪਲ ਜਿਹੀ ਰੈਮੇਡੀ ਹੈ ਇਹ। ਦੋਨੇ ਚੀਜ਼ਾਂ ਆਪਾਂ ਨੂੰ ਦੋ ਚੀਜ਼ਾਂ ਚਾਹੀਦੀਆਂ ਨੇ ਇਹ ਰੈਮੇਡੀ ਬਣਾਉਣ ਲਈ। ਇਹ ਆਪਣੇ ਘਰ 'ਚ ਹਰ ਟਾਈਮ, ਹਰ ਸਮੇਂ, ਹਰ ਮਤਲਬ ਹਰ ਪਲ ਅਵੇਲੇਬਲ ਹੁੰਦੀਆਂ ਨੇ, ਠੀਕ ਹੈ। ਤੇ ਇਹ ਰੈਮੇਡੀ ਨੂੰ ਮੈਂ ਆਪਣੇ ਹੇਅਰ ਕੇਅਰ ਵਿੱਚ ਸਭ ਤੋਂ ਜ਼ਿਆਦਾ ਵਾਰ ਯੂਜ਼ ਕਰ ਚੁੱਕੀ ਹਾਂ, ਠੀਕ ਹੈ। ਤੇ ਉਹ ਵੀ ਮੈਂ ਆਪਣੇ ਮੋਟੀ ਗੁੱਤ ਚੈਲੰਜ ਵਿੱਚ ਸ਼ਾਮਿਲ ਕਰਨਾ ਚਾਹੁੰਦੀ ਹਾਂ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਮੇਰੇ ਨਾਲ ਜੁੜਨ ਲਈ, ਠੀਕ ਹੈ। ਤੇ ਆਪਾਂ ਹੁਣ ਮੋਟੀ ਗੁੱਤ ਕਰਕੇ ਹੀ ਛੱਡਣੀ ਹੈ, ਠੀਕ ਹੈ। ਤੇ ਉਹਦੇ ਲਈ ਤੁਹਾਨੂੰ ਮੇਰੇ ਨਾਲ ਜੁੜਨਾ ਪੈਣਾ, ਇਸ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵਧੀਆ ਵਧੀਆ ਕਮੈਂਟ ਕਰ ਦਿਓ। ਹੁਣ ਆਪਾਂ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਨਾ, ਸਿੱਧਾ ਸਟਾਰਟ ਕਰਦੇ ਹਾਂ, ਠੀਕ ਹੈ। ਤੇ ਵੀਡੀਓ 'ਚ ਦੇਖੋ, ਜਿਵੇਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਇਹ ਰੈਮੇਡੀ ਨੂੰ ਕਿਵੇਂ ਬਣਾਉਣਾ ਹੈ। ਆਪਾਂ ਨੂੰ ਇਹਦੇ ਲਈ ਇੱਕ ਪਿਆਜ਼ ਚਾਹੀਦਾ ਹੈ, ਠੀਕ ਹੈ ਜੀ। ਆਪਾਂ ਨੂੰ ਪਿਆਜ਼ ਦਾ ਰਸ ਚਾਹੀਦਾ। ਹੁਣ ਤੁਸੀਂ ਮਿਕਸੀ 'ਚ ਕਰ ਦਿਓ ਚਾਹੇ ਕੱਦੂਕਸ਼ ਕਰ ਦਿਓ, ਕੱਦੂਕਸ਼ ਕਰ ਲਓ ਜੀ, ਠੀਕ ਹੈ। ਮਿਕਸੀ 'ਚ ਕਾਹਨੂੰ ਝੰਜੜ ਵਿੱਚ ਪੈਣਾ ਆਪਾਂ ਨੇ, ਕੱਦੂਕਸ਼ ਕਰ ਲਓ। ਆਪਣੇ ਮੇਰੇ ਲੈਂਥ ਦੇ ਮੁਤਾਬਕ ਦੋ ਚਮਚ ਇਹ ਪਿਆਜ਼ ਚੋਂ ਨਿਕਲ ਜਾਣੇ, ਠੀਕ ਹੈ। ਕੱਦੂਕਸ਼ ਕਰਕੇ ਇਹਦਾ ਰਸ ਜਿੰਨਾ ਵੀ ਨਿਕਲਦਾ ਉਹ ਕੱਢ ਲਓ, ਠੀਕ ਹੈ। ਉਸ ਤੋਂ ਬਾਅਦ ਆਪਾਂ ਨੂੰ ਇਹ 'ਚ ਦੋ ਚਮਚ ਨਾਰੀਅਲ ਦੇ ਤੇਲ ਦੇ ਐਡ ਕਰਨੇ ਆ, ਠੀਕ ਹੈ ਜੀ, ਠੀਕ ਹੈ। ਤੇ ਸਿਰਫ ਇਹ ਹੀ ਦੋ ਚੀਜ਼ਾਂ ਆਪਾਂ ਨੇ ਐਡ ਕਰਨੀਆਂ, ਚੰਗੀ ਤਰ੍ਹਾਂ ਮਿਕਸ ਕਰ ਲਓ ਇਹਨੂੰ, ਠੀਕ ਹੈ। ਕਿਵੇਂ ਲਗਾਉਣਾ ਮੈਂ ਉਹ ਵੀ ਤੁਹਾਨੂੰ ਸਾਈਡ ਤੇ ਦਿਖਾ ਦਿੰਦੀ ਹਾਂ। ਸਭ ਤੋਂ ਪਹਿਲਾਂ ਤਾਂ ਆਪਣੇ ਵਾਲ ਨੂੰ ਸੁਲਝਾ ਲਓ, ਠੀਕ ਹੈ। ਵਾਲਾਂ ਨੂੰ ਚੰਗੀ ਤਰ੍ਹਾਂ ਸੁਲਝਾ ਲਓ, ਉਸ ਤੋਂ ਬਾਅਦ ਹੀ ਆਪਾਂ ਰੈਮੇਡੀ ਅਪਲਾਈ ਕਰਦੇ ਹਾਂ। ਤੇ ਅੱਜ ਆਪਾਂ ਹੇਅਰ ਵਾਸ਼ ਵੀ ਕਰਨਾ ਕਿਉਂਕਿ ਪਿਆਜ਼ ਦਾ ਰਸ ਲਗਾ ਰਹੇ ਹਾਂ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਥੋੜ੍ਹੀ ਜਿਹੀ ਸਮੈਲ ਆਊਗੀ, ਠੀਕ ਹੈ। ਪਰ ਆਪਾਂ ਇਹਨੂੰ ਇੱਕ ਘੰਟੇ ਬਾਅਦ ਵਾਸ਼ ਕਰ ਦੇਣਾ, ਠੀਕ ਹੈ। ਹਾਲੇ ਮੈਂ ਲਗਾਇਆ ਹੋਇਆ, ਮੈਂ ਵਾਸ਼ ਨਹੀਂ ਕੀਤਾ ਹੈਗਾ ਕਿਉਂਕਿ ਸ਼ਾਮ ਨੂੰ ਮੈਂ ਕੋਈ ਕੰਮ ਕਰਨਾ ਸੀਗਾ, ਇਸ ਲਈ ਮੈਂ ਜਲਦੀ ਵੀਡੀਓ ਅਪਲੋਡ ਕਰ ਰਹੀ ਹਾਂ। ਮੈਂ ਹੇਅਰ ਵਾਸ਼ ਥੋੜ੍ਹਾ ਟਾਈਮ ਬਾਅਦ ਕਰੂੰਗੀ, ਠੀਕ ਹੈ। ਤੇ ਪਹਿਲਾਂ ਸੋਚਿਆ ਵੀਡੀਓ ਤੁਹਾਡੇ ਨਾਲ ਅਪਲੋਡ ਕਰਦਾ, ਤੁਹਾਡੇ ਨਾਲ ਸ਼ੇਅਰ ਕਰਦਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕੋਟਨ ਦੀ ਹੈਲਪ ਨਾਲ ਲਗਾ ਲੈਣਾ। ਜੇ ਤੁਹਾਡੇ ਕੋਲ ਕੋਈ ਹੈਗਾ ਤਾਂ ਉਹ ਤੋਂ ਲਗਵਾ ਲਓ, ਅਦਰਵਾਈਜ਼ ਤੁਸੀਂ ਆਪਣੇ ਹੱਥਾਂ ਨਾਲ ਹੀ ਲਗਵਾ ਲਓ, ਠੀਕ ਹੈ। ਤੁਸੀਂ ਦੇਖੋ ਮੇਰੇ ਸਾਈਡ ਤੇ ਇੱਥੇ ਜਿਹੜੇ ਮੇਰੇ ਵਾਲ ਉੜ ਗਏ ਸੀ, ਹਲਕੇ ਹਲਕੇ ਵਾਲ ਆ ਰਹੇ ਨੇ, ਠੀਕ ਹੈ। ਤੇ ਮੈਂ ਹੇਅਰ ਲਾਈਨ ਨੂੰ ਵੀ ਚੰਗੀ ਤਰ੍ਹਾਂ ਆਪਣੀ ਰੈਮੇਡੀਜ਼ ਲਗਾ ਲਗਾ ਕੇ ਇੱਥੇ ਵੀ ਆਪਾਂ ਹੇਅਰ ਲੈ ਆਣੇ ਨੇ, ਠੀਕ ਹੈ। ਦੇਖੋ ਜੀ, ਜਦੋਂ ਆਪਾਂ ਕਿਸੇ ਕੰਮ ਲਈ ਮਿਹਨਤ ਕਰਦੇ ਤਾਂ ਉਹਦਾ ਰਿਜ਼ਲਟ ਤਾਂ ਮਿਲਦਾ ਹੀ ਮਿਲਦਾ ਹੈ, ਕੁਛ ਕਦੇ ਜ਼ਿਆਦਾ ਮਿਲਦਾ, ਕਦੇ ਘੱਟ ਮਿਲਦਾ, ਪਰ ਕੋਸ਼ਿਸ਼ ਦਾ ਰਿਜ਼ਲਟ ਤਾਂ ਮਿਲਦਾ ਹੀ ਹੈ, ਠੀਕ ਹੈ। ਤੇ ਇਸ ਕਰਕੇ ਤੁਸੀਂ ਇਹ ਸਿੰਪਲ ਸਿੰਪਲ ਰੈਮੇਡੀਆਂ ਹੁੰਦੀਆਂ ਮੇਰੇ ਨਾਲ ਜ਼ਰੂਰ ਫੋਲੋ ਕਰਿਆ ਕਰੋ। ਆਪਾਂ ਚੰਗੀ ਤਰ੍ਹਾਂ ਆਪਣੀਆਂ ਜੜ੍ਹਾਂ 'ਚ ਲਗਾ ਲੈਣਾ, ਜਿਵੇਂ ਕਿ ਮੈਂ ਸਾਈਡ ਤੇ ਲਗਾ ਰਹੀ ਹਾਂ। ਲੈਂਥ ਤੇ ਲਗਾਉਣ ਦੀ ਇਹਨੂੰ ਲੋੜ ਨਹੀਂ ਹੈਗੀ, ਸਿਰਫ ਆਪਾਂ ਜੜ੍ਹਾਂ ਤੇ ਹੀ ਫੋਕਸ ਕਰਨਾ ਹੈ, ਠੀਕ ਹੈ। ਤੇ ਆਪਾਂ ਪਰਸੋਂ ਆਪਾਂ ਲਗਾਇਆ ਸੀਗਾ ਉਹ ਆਮਲੇ ਤੇ ਕੜੀ ਪੱਤੇ ਵਾਲਾ, ਹਨਾ। ਉਹ ਉਹ ਤੋਂ ਬਾਅਦ ਆਪਾਂ ਹੇਅਰ ਵਾਸ਼ ਨਹੀਂ ਸੀ ਕੀਤਾ ਹੈਗਾ। ਕੱਲ੍ਹ ਦਾ ਦਿਨ ਵਿੱਚ ਆ ਗਿਆ ਸੀ, ਦੁਸਹਿਰਾ ਸੀਗਾ, ਇਸ ਕਰਕੇ ਮੈਂ ਥੋੜ੍ਹਾ ਜਿਹਾ ਬਿਜੀ ਸੀਗੀ, ਇਸ ਕਰਕੇ ਮੈਂ ਸਕਿਪ ਕਰਤੀ ਵੀਡੀਓ। ਤੇ ਅੱਜ ਮੈਂ ਵੀਡੀਓ ਤੁਹਾਡੇ ਨਾਲ ਅਪਲੋਡ ਕਰ ਰਹੀ ਹਾਂ, ਠੀਕ ਹੈ। ਅੱਜ ਆਪਾਂ ਹੇਅਰ ਵਾਸ਼ ਵੀ ਕਰਾਂਗੇ, ਠੀਕ ਹੈ ਜੀ। ਚੰਗੀ ਤਰ੍ਹਾਂ ਜੜ੍ਹਾਂ 'ਚ ਲਗਾ ਲੈਣਾ, ਉਸ ਤੋਂ ਬਾਅਦ ਤੁਸੀਂ ਆਪਣਾ ਜੂੜਾ ਕਰ ਲਓ, ਗੁੱਤ ਕਰ ਲਓ, ਜੋ ਕੁਛ ਮਰਜ਼ੀ ਕਰ ਲਓ, ਠੀਕ ਹੈ। ਘੰਟੇ ਬਾਅਦ ਆਪਾਂ ਹੇਅਰ ਵਾਸ਼ ਕਰ ਲੈਣਾ। ਮੈਨੂੰ ਤਾਂ ਪਿਆਜ਼ ਸੂਟ ਕਰਦਾ, ਮੈਨੂੰ ਲੱਗਦਾ ਤਕਰੀਬਨ ਸਾਰਿਆਂ ਨੂੰ ਸੂਟ ਕਰਦਾ ਹੋਣਾ। ਜੇ ਕਿਸੇ ਨੂੰ ਸਮੈਲ ਜ਼ਿਆਦਾ ਹੀ ਆ ਰਹੀ ਹੈ ਤਾਂ ਅੱਧੇ ਘੰਟੇ ਬਾਅਦ ਵੀ ਤੁਸੀਂ ਵਾਸ਼ ਕਰ ਸਕਦੇ ਹੋ, ਠੀਕ ਹੈ ਜੀ। ਮਾਈਲਡ ਜਿਹੇ ਸ਼ੈਂਪੂ ਨਾਲ ਵਾਸ਼ ਕਰ ਲਓ ਤੁਸੀਂ ਆਪਣੇ ਹੇਅਰ ਨੂੰ।
ਤੇ ਇਹ ਸੀਗਾ ਅੱਜ ਆਪਣਾ ਮੋਟੀ ਗੁੱਤ ਚੈਲੰਜ ਦਾ ਦਿਨ ਪੰਜਵਾਂ। ਬੜੀ ਸਿੰਪਲ ਜਿਹੀ ਰੈਮਡੀ ਹੈ, ਬਟ ਇਹਦੇ ਰਿਜ਼ਲਟ ਜਿਹੜੇ ਨੈਕਸਟ ਲੈਵਲ ਵਾਲੇ ਨੇ, ਠੀਕ ਹੈ। ਤੁਸੀਂ ਜੇ ਯੂਜ਼ ਕਰੋਗੇ ਡੇ ਬਾਈ ਡੇ ਤਾਂ ਤੁਹਾਨੂੰ ਆਪਣੇ ਹੇਅਰ 'ਚ ਬਹੁਤ ਜ਼ਿਆਦਾ ਫਰਕ ਦਿਖੂਗਾ। ਮੈਨੂੰ ਮੇਰਾ ਪਹਿਲਾ ਹੇਅਰ ਫਾਲ ਬਹੁਤ ਜ਼ਿਆਦਾ ਹੋ ਰਿਹਾ ਸੀ, ਹੁਣ ਰੀਸੈਂਟਲੀ ਪੰਜ ਹੀ ਦਿਨ ਹੋਏ ਨੇ। ਵੈਸੇ ਹੇਅਰ ਲਈ ਆਪਾਂ ਬਹੁਤ ਕੁਝ ਕਰਦੇ ਰਹਿੰਦੇ ਹਾਂ, ਠੀਕ ਹੈ, ਅਲੱਗ-ਅਲੱਗ ਰੈਮਡੀਜ਼ ਫੋਲੋ ਕਰਦੇ ਰਹਿੰਦੇ ਹਾਂ ਤੇ ਹੇਅਰ ਫਾਲ ਕਾਫੀ ਹੱਦ ਤੱਕ ਮੇਰਾ ਘਟ ਗਿਆ ਹੈ। ਮੈਨੂੰ ਪਤਾ ਹੈ, ਮੈਂ ਆਪਣਾ ਹੇਅਰ ਕੋਮ ਕਰਦੀ ਹਾਂ ਤਾਂ ਪਹਿਲਾਂ ਜਿੱਥੇ ਗੁੱਛਿਆਂ ਦੇ ਗੁੱਛੇ ਨਿਕਲ ਕੇ ਆਉਂਦੇ ਸੀ, ਹੁਣ ਉੱਥੇ ਬਹੁਤ ਹੀ ਘੱਟ ਵਾਲ ਨਿਕਲ ਕੇ ਆ ਰਹੇ ਨੇ। ਆਪਾਂ ਨੂੰ ਦਿਖ ਜਾਂਦਾ ਹੈ ਨਾ ਵੀ ਪਹਿਲਾਂ ਇੰਨੇ ਨਿਕਲਦੇ ਸੀ, ਹੁਣ ਇੰਨੇ ਨਿਕਲ ਰਹੇ ਆ। ਇਸ ਨਤੀਜਾ ਸਿਰਫ ਹੈਗਾ ਕਿ ਆਪਾਂ ਸਿੰਪਲ ਸਿੰਪਲ ਘਰ ਦੇ ਘਰੇਲੂ ਨੁਸਖਿਆਂ ਨੂੰ ਵਰਤ ਕੇ ਆਪਾਂ ਆਪਣੇ ਹੇਅਰ ਫੋਲ ਨੂੰ ਕੰਟਰੋਲ ਕਰ ਸਕਦੇ ਹਾਂ, ਠੀਕ ਹੈ ਜੀ। ਚੰਗੀ ਤਰ੍ਹਾਂ ਖਤਮ ਨਹੀਂ ਵੀ ਕਈ ਵਾਰ ਹੁੰਦਾ ਹੈਗਾ, ਜਿਹੜਾ ਮਾੜਾ ਮੋਟਾ ਹੁੰਦਾ ਪੰਜਾਹ ਸੌ ਵਾਲ ਝੜਦਾ, ਨੋਰਮਲ ਗੱਲ ਹੈ, ਠੀਕ ਹੈ। ਬਟ ਆਪਾਂ ਨੂੰ ਕਾਫੀ ਹੱਦ ਤੱਕ ਆਪਣੇ ਵਾਲਾਂ ਦੀ ਮਤਲਬ ਹੇਅਰ ਕੇਅਰ ਕਰਕੇ, ਉਹਨਾਂ ਦੀ ਚੰਗੀ ਤਰ੍ਹਾਂ ਕੇਅਰ ਕਰਕੇ ਆਪਾਂ ਚੰਗੀ ਤਰ੍ਹਾਂ ਆਪਣੇ ਜਿਹੜੇ ਵਾਲਾਂ ਦੀ ਲਾਈਫ ਆ ਉਹਨੂੰ ਹੋਰ ਵੀ ਵਧਾ ਸਕਦੇ ਹਾਂ, ਠੀਕ ਹੈ ਜੀ। ਸਿਰਫ ਕੇਅਰ ਤੇ ਡਿਪੈਂਡ ਕਰਦਾ ਆ। ਔਰ ਇਹ ਵੀ ਸਿਰਫ ਸਿੰਪਲ ਸਿੰਪਲ ਰੈਮੀਡੀਜ਼ ਹੁੰਦੀਆਂ ਨੇ, ਘਰ ਦੇ ਘਰੇਲੂ ਨੁਸਖੇ, ਜਿਹਦੇ ਨਾਲ ਆਪਾਂ ਇਹਨਾਂ ਨੂੰ ਆਪਣੇ ਹੇਅਰ ਫਾਲ ਨੂੰ ਘਟਾ ਸਕਦੇ ਹਾਂ, ਆਪਣੇ ਵਾਲਾਂ ਦੀ ਗਰੋਥ ਵਧਾ ਸਕਦੇ ਹਾਂ, ਠੀਕ ਹੈ, ਵਾਲਾਂ ਨੂੰ ਮੋਟਾ ਕਰ ਸਕਦੇ ਹਾਂ, ਪਤਲੀ ਗੁੱਤ ਨੂੰ ਮੋਟਾ ਵੀ ਕਰ ਸਕਦੇ ਹਾਂ ਆਪਾਂ, ਠੀਕ ਹੈ। ਬਟ ਆਪਾਂ ਨੂੰ ਕੋਸ਼ਿਸ਼ ਕਰਨੀ ਪਊਗੀ, ਰਾਤੋਂ ਰਾਤ ਕੁਝ ਵੀ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਤੁਸੀਂ ਵੀ ਇਹ ਰੈਮਡੀ ਜ਼ਰੂਰ ਫੋਲੋ ਕਰਿਆ ਕਰੋ। ਇਹ ਸੀਗਾ ਆਪਣਾ ਮੋਟੀ ਗੁੱਤ ਚੈਲੰਜ ਦਾ ਦਿਨ ਪੰਜਵਾਂ, ਠੀਕ ਹੈ। ਬਹੁਤ ਹੀ ਸਿੰਪਲ ਰੈਮਡੀ ਹੈ, ਜ਼ਰੂਰ ਟਰਾਈ ਕਰਿਓ ਤੁਸੀਂ। ਅੱਜ ਲਈ ਬਸ ਇੰਨਾ ਹੀ। ਜੇ ਤੁਹਾਨੂੰ ਵੀਡੀਓ ਥੋੜੀ ਜਿਹੀ ਵੀ ਪਸੰਦ ਆਈ ਹੈ, ਤੁਸੀਂ ਇੱਥੋਂ ਤੱਕ ਵੀਡੀਓ ਦੇਖੀ ਹੈ ਤਾਂ ਜ਼ਾਹਿਰ ਜਿਹੀ ਗੱਲ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ ਹੈ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਉਹਦੇ ਨਾਲ ਮੇਰਾ ਹੌਸਲਾ ਵੱਧਦਾ ਹੈ ਤਾਂ ਕਿ ਮੈਂ ਹੋਰ ਵੀ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਵਾਂ। ਪਿਆਰੇ ਪਿਆਰੇ ਕਮੈਂਟ ਕਰ ਦਿਓ ਤੇ ਮੇਰੇ ਨਾਲ ਜੁੜਨ ਲਈ, ਮੇਰੇ ਇਹ ਵਾਲੇ ਚੈਲੰਜ ਨੂੰ ਫੋਲੋ ਕਰਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਲਈ ਬਸ ਇੰਨਾ ਹੀ, ਮਿਲਦੇ ਆ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।